ਕਿਉਂਕਿ ਜਿਹੜਾ ਸੰਸਾਰ ਆ, ਇੱਕ ਸਕੂਲ ਆ। ਜਿਵੇਂ ਸਕੂਲ ਚੋਂ ਬੰਦਾ ਪਾਸ ਹੋ ਕੇ ਡਿਗਰੀ ਡਿਪਲੋਮਾ ਲੈ ਕੇ ਕਿਸੇ ਨੌਕਰੀ ਚਾਕਰੀ ਤੇ ਕਾਮਯਾਬ ਹੁੰਦਾ ਨਾ, ਦੇਸ ਪਰਦੇਸ ਸੁੱਖ ਲੈਂਦਾ। ਇਹ ਸੰਸਾਰ ਇੱਕ ਇਮਤਿਹਾਨ ਸੈਂਟਰ ਆ। ਜਿਹੜਾ ਇੱਥੋਂ ਫੇਲ ਹੋ ਕੇ ਜਾਂਦਾ, ਉਹ ਵਾਰ-ਵਾਰ ਜੰਮੀ ਜਾਂਦਾ, ਮਰੀ ਜਾਂਦਾ, ਨਰਕਾਂ ਵਿੱਚ ਧੱਕੇ ਖਾਂਦਾ। ਤੇ ਜਿਹੜਾ ਸੰਸਾਰ 'ਚ ਰਹਿ ਆਪਣੀ ਪ੍ਰੀਖਿਆ ਪਾਸ ਕਰ ਜਾਂਦਾ, ਉਹਦੇ ਲਈ ਅਗਲਾ ਦਰਵਾਜ਼ਾ ਖੁੱਲ੍ਹਦਾ। ਚੋਰੀ ਆ, ਜਾਰੀ ਆ, ਬਦਮਾਸ਼ੀ ਆ, ਠੱਗੀ ਠੋਰੀ, ਹੋਰ ਕਈ ਔਗਣ ਆ, ਈਰਖਾ ਬਖੀਲੀ ਆ, ਨਫ਼ਰਤ ਘਿਰਣਾ ਵਗੈਰਾ ਹੈਗਾ। ਤੇ ਜਿਹੜਾ ਇਹਨਾਂ ਚੀਜ਼ਾਂ ਨੂੰ ਛੱਡ ਕੇ ਫਿਰ ਕਿਸੇ ਤੇ ਕਿਰਪਾ ਕਰਨੀ, ਕੋਮਲ ਵਚਨ ਬੋਲਣੇ, ਮਿੱਠਾ ਬੋਲਣਾ, ਹਰੇਕ ਦਾ ਭਲਾ ਸੋਚਣਾ, ਪਰਉਪਕਾਰ ਦੇ ਕੰਮ ਕਰਨੇ, ਨਾਮ ਸਿਮਰਨ ਕਰਕੇ ਪਰਮਾਤਮਾ ਦੀ ਜੋਤ ਨੂੰ ਪ੍ਰਗਟ ਕਰਨਾ। ਹੈਗੀ ਤੇ ਸਾਰਿਆਂ ਦੇ ਅੰਦਰ ਆ, ਪਰ ਪਰਦੇ ਵਿੱਚ ਕਮਾਈ ਕਰਕੇ, ਹਿਰਦਾ ਸ਼ੁੱਧ ਕਰਕੇ ਫਿਰ ਉਹ ਜਿਹੜੀ ਜੋਤ ਹੈ, ਹਾਂਜੀ, ਆਤਮਾ ਜੋਤੀ ਪ੍ਰਗਟ ਹੁੰਦੀ ਹੈ। ਉਹ ਧੰਨ ਧੰਨ ਬਾਬਾ ਕਰਮ ਸਿੰਘ ਸਾਹਿਬ ਸੀ ਹੋਤੀ ਮਰਦਾਨਾ ਵਾਲੇ। ਆਹ ਇਲਾਕਾ ਸੀ ਨਾ ਜਿੱਥੇ ਅੱਜ ਕੱਲ੍ਹ ਬਹੁਤ ਖੂਨ ਖਰਾਬਾ ਅਫਗਾਨਿਸਤਾਨ 'ਚ ਹੁੰਦਾ। ਹਾਂਜੀ, ਪਾਕਿਸਤਾਨ ਤੇ ਅਫਗਾਨਿਸਤਾਨ ਦੇ ਜਿਹੜਾ ਦਰਮਿਆਨ ਦਾ ਇਲਾਕਾ, ਉਹਨੂੰ ਤਾਲਿਬਾਨਾਂ ਦਾ ਕਹਿੰਦੇ ਨੇ। ਉੱਥੇ ਹਰ ਵੇਲੇ ਇਹ ਕੰਮ ਚੱਲਦਾ ਹੀ ਰਹਿੰਦਾ, ਬੰਦ ਹੁੰਦਾ ਹੀ ਨਹੀਂ। ਉਸ ਇਲਾਕੇ 'ਚ ਉਹ ਰਹਿੰਦੇ ਸੀ। ਉਹਨਾਂ ਨੂੰ ਹੁੰਦਾ ਸੀ ਵੀ ਲੈ ਵੀ ਇਹ ਇਸਲਾਮੀ ਦੇਸ਼ ਆ ਸਾਡਾ, ਇੱਥੇ ਆਪਣਾ ਕਰਦੇ ਆ। ਉਹ ਕਈ ਵਾਰੀ ਫਿਰ ਉਹਨਾਂ ਨੂੰ ਮਾਰਨ ਆ ਜਾਂਦੇ ਸੀ ਕਿ ਸੀਸ ਕਿੱਥੇ ਆ, ਧੜ ਕਿੱਥੇ ਆ, ਚਰਨ ਕਿੱਥੇ ਆ, ਹੱਥਾਂ ਬਾਹਾਂ ਕਿੱਥੇ ਆ। ਫਿਰ ਉਹਨੇ ਕਹਿਣਾ, ਲੈ ਵੀ ਕੋਈ ਹੋਰ ਕਰ ਗਿਆ, ਆਪਣੇ ਤੇ ਕਤਲ ਨਹੀਂ ਪਊਗਾ। ਜਿਹੜੇ ਗਾਂਹ ਗਏ ਤੇ ਉੱਥੇ ਮਾਲਾ ਫੇਰ ਰਹੇ, ਫੇਰ ਯਤਨ ਕੀਤੇ, ਫੇਰ ਨਿਸਫਲ। ਕਈ ਵਾਰੀ ਲੈ ਵੀ ਇਹਨਾਂ ਨੂੰ ਚੁੱਕ ਕੇ ਲੈ ਜਾਈਏ ਤੇ ਹਿੰਦੂ ਸਿੱਖ ਕਹਿਣਗੇ, ਸਾਡਾ ਪੀਰ ਦਿਓ, ਅਸੀਂ ਫੇਰ ਲੱਖਾਂ ਰੁਪਏ ਲੈ ਲਾਂਗੇ, ਸਾਰੀ ਜ਼ਿੰਦਗੀ ਆਨੰਦ ਭੋਗਾਂਗੇ। ਉਹ ਦਰਿਆ ਦੇ ਪਰਲੇ ਕਿਨਾਰੇ, ਉਹ ਇੱਧਰ ਗਏ ਆ। ਹਾਂਜੀ, ਉਹ ਜਿਹੜੇ ਉੱਧਰ ਜਾਂਦੇ ਉੱਧਰ ਆ, ਉੱਧਰ ਜਾਂਦੇ ਉੱਧਰ ਆ। ਹਾਂਜੀ, ਬੜੇ ਬੜੇ ਬਦਮਾਸ਼ ਜਿਹੜੇ, ਕਈ ਵਾਰੀ ਦਰਿਆ ਚੜ੍ਹ ਜਾਂਦਾ, ਲੈ ਵੀ ਦਰਿਆ ਚੜ੍ਹ ਗਿਆ। ਹਾਂਜੀ, ਫੇਰ ਕੋਈ ਗੈਬੀ ਸ਼ਕਤੀ ਆਈ, ਕਿਉਂ ਪਰਮਾਤਮਾ ਦੀ ਕਲਾ ਚੱਲਦੀ ਨਾ, ਜਿਹੜਾ ਮੁਖੀ ਉਹ ਗਲ ਫੜ ਕੇ ਚੰਗੀ ਜਿਹੀ ਘੁੱਟੀ, ਉਹ ਲੱਗਾ ਤੋਬਾ ਤੋਬਾ ਕਰਨ। ਕਹਿੰਦੇ, ਕੀ ਗੱਲ?
ਕਹਿੰਦੇ ਨੇ ਵੈਸੇ ਹੁਣ ਇਹ ਵੀ ਨਾ ਦੱਸੇ ਵੀ ਮੇਰੇ ਨਾਲ ਇਉਂ ਹੋ ਰਿਹਾ ਹੈ, ਇਹ ਕਹਿਣਗੇ ਡਰ ਗਿਆ। ਉਹ ਕਹਿੰਦਾ ਪੀਰ ਜੀ ਨੂੰ, ਪੀਰ ਜੀ ਵਾਸਤੇ ਤੁਹਾਨੂੰ ਬੁਰੇ ਪਾਸੇ ਲਿਆਇਆ ਸੀ, ਇਹ ਖੁਦਾ ਵੱਲੋਂ ਸ਼ਕਤੀ ਕੰਮ ਕਰਦੀ। ਫਿਰ ਆ ਕੇ ਮਾਫੀ ਮੰਗ ਕੇ ਦਾਸ ਬਣ ਜਾਂਦੇ ਸੀ। ਇਹ ਗੁਰੂ ਦੇ ਪਿਆਰ ਦੀ ਲਾਗ ਨਹੀਂ ਲੱਗਦੀ, ਬੁਰਾਈ ਦੀ ਲਾਗ ਤਾਂ ਲੱਗ ਜਾਂਦੀ। ਹੁਣ ਬੁਰੇ ਕੋਲ ਬੈਠਾਂਗੇ, ਬੁਰਾਈ ਦੀ ਲਾਗ ਲੱਗੂਗੀ ਨਾ। ਹੁਣ ਕਾਲਾ ਭਾਂਡਾ ਫੜੋਗੇ, ਜਿੰਨਾ ਮਰਜ਼ੀ ਵੱਜ ਜਾਓ, ਉਹ ਕਾਲਕ ਦੀ ਲਾਗ ਲੱਗ ਜਾਣੀ। ਬੁਰੇ ਬੰਦੇ ਕੋਲ ਬੈਠੋ, ਹੁਣ ਠੇਕੇ ਤੇ ਜਾ ਕੇ ਬਹਿ ਜਾਓ, ਭਾਵੇਂ ਉੱਥੇ ਦੁੱਧ ਹੀ ਪੀਓ, ਅਗਲੇ ਨੇ ਇਹ ਕਹਿਣਾ ਬੋਤਲ ਪੀਂਦਾ ਹੈ। ਬੁਰੇ ਕੋਲ ਬੰਦੇ ਬਹਿਣ ਨਾ, ਨਾ ਵੀ ਬੁਰਾਈ ਕਰੋ, ਫੇਰ ਵੀ ਕੋਈ ਨਾ ਕੋਈ ਕਲੰਕ ਜ਼ਰੂਰ ਲੱਗੂਗਾ। ਇਸ ਕਰਕੇ ਫਿਰ ਜਿਹੜੀ ਚੰਗੀ ਸੰਗਤ ਆ, ਉਹੀ ਠੀਕ ਹੈ। ਸਤਿਨਾਮ ਸ਼੍ਰੀ ਵਾਹਿਗੁਰੂ ਜੀਓ। ਸ੍ਰੀ ਰਾਗ ਮਹੱਲਾ ਤੀਜਾ। ਮਨਮੁਖ ਮੋਹਿ ਵਿਆਪਿਆ, ਬੈਰਾਗ ਉਦਾਸੀ ਨਾ ਹੋਏ। ਸ਼ਬਦ ਨ ਚੀਨੈ ਸਦਾ ਦੁਖ, ਹਰ ਦਰਗਹਿ ਪਤ ਖੋਏ। ਹਉਮੈ ਗੁਰਮੁਖ ਹੋਈਐ, ਨਾਮ ਰਤੇ ਸੁਖ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਪਵਿੱਤਰ ਸਾਧ ਸੰਗਤ ਜੀਓ, ਗੁਰੂ ਸਾਹਿਬ ਜੀ ਨੇ ਬੜੀ ਕਿਰਪਾ ਬਖਸ਼ਿਸ਼ ਕੀਤੀ ਹੈ। ਸੰਗਤ ਨੇ ਰਲ ਮਿਲ ਕੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਨਿਤਨੇਮ ਕੀਤੇ ਹਨ। ਕੁਝ ਸਮੇਂ ਲਈ ਗੁਰ ਸ਼ਬਦ ਦੀ ਵਿਚਾਰ ਰਲ ਮਿਲ ਕੇ ਆਪਾਂ ਸਰਵਣ ਕਰਨੀ ਹੈ। ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੀ ਪਾਵਨ ਬਾਣੀ ਚੋਂ ਸ਼ਬਦ ਦੀ ਵਿਚਾਰ ਸਰਵਣ ਕਰਨ ਦਾ ਸੁਭਾਗਾ ਸਮਾਂ ਸਾਨੂੰ ਸਾਰਿਆਂ ਨੂੰ ਪ੍ਰਾਪਤ ਹੋ ਰਿਹਾ ਹੈ। ਸ੍ਰੀ ਰਾਗ ਮਹੱਲਾ ਤੀਜਾ। ਸ੍ਰੀ ਰਾਗ ਆ ਤੇ ਤੀਸਰੇ ਗੁਰੂ ਜੀ ਕਿਰਪਾ ਕਰਦੇ ਆ। ਮਨਮੁਖ ਮੋਹਿ ਵਿਆਪਿਆ। ਜਿਹੜਾ ਮਨਮੁਖ ਬੰਦਾ ਨਾ, ਉਹਦੇ ਮਨ ਵਿੱਚ ਮੋਹ ਵਿਆਪਦਾ ਰਹਿੰਦਾ। ਕਦੀ ਪੁੱਤਰ ਦਾ, ਕਦੀ ਪਰਿਵਾਰ ਦਾ, ਕਦੀ ਮਾਇਆ ਦਾ, ਕਦੀ ਪਦਾਰਥਾਂ ਦਾ, ਜ਼ਮੀਨਾਂ ਜਾਇਦਾਦਾਂ ਦਾ, ਕੋਈ ਨਾ ਕੋਈ ਪੱਖ ਜਿਹੜਾ ਉਹ ਤੁਰਿਆ ਰਹਿੰਦਾ। ਤੇ ਮੋਹ ਦੇ ਵਿੱਚ ਗਲਤਾਨ ਹੋਇਆ ਬੰਦਾ ਗਲਤ ਕੰਮ ਵੀ ਬਹੁਤ ਕਰਦਾ। ਹੇਰਾ ਫੇਰੀ, ਠੱਗੀ ਠੋਰੀ, ਕਤਲੋ ਗਾਰਤ, ਆਪਣੇ ਪਰਿਵਾਰ ਵਾਸਤੇ, ਆਪਣੇ ਲਈ ਕਿਹੜੇ ਪਾਪੜ ਨਹੀਂ ਵੇਲਦਾ ਮਨਮੁਖ ਬੰਦਾ। ਜਿਹੜਾ ਗੁਰਮੁਖ ਆ, ਉਹਦੀ ਬਿਰਤੀ ਪਰਉਪਕਾਰੀ ਹੁੰਦੀ ਹੈ। ਸੇਵਾ ਵਾਲਾ ਭਾਵ, ਸਤਸੰਗ ਵਾਲਾ ਭਾਵ, ਹਰੇਕ ਦਾ ਭਲਾ ਸੋਚਣ ਦੀ ਬਿਰਤੀ ਹੁੰਦੀ ਹੈ। ਤੇ ਮਨਮੁਖ ਦੇ ਅੰਦਰ, ਹਾਂਜੀ, ਮੋਹ ਵਿਆਪ ਰਿਹਾ। ਜਿਵੇਂ ਧ੍ਰਿਤਰਾਸ਼ਟਰ ਸੀ, ਪਤਾ ਤਾਂ ਸੀ ਵੀ ਦੁਰਯੋਧਨ ਗਲਤ ਕਰ ਰਿਹਾ, ਕ੍ਰਿਸ਼ਨ ਮਹਾਰਾਜ ਜੀ ਵੀ ਜਾ ਕੇ ਸਮਝਾਉਂਦੇ ਸੀ, ਮੰਨ ਵੀ ਜਾਂਦਾ ਸੀ, ਪਰ ਮੋਹ ਦੇ ਅਧੀਨ ਆਪਣੇ ਭਤੀਜਿਆਂ ਦਾ ਹੱਕ ਖੋਹ ਕੇ ਕਿੰਨਾ ਕੁਛ ਕਰਾ ਰਿਹਾ ਸੀ। ਬੈਰਾਗ ਉਦਾਸੀ ਨਾ ਹੋਈ, ਮਨ 'ਚ ਬੈਰਾਗ ਨਹੀਂ ਹੈ ਤੇ ਬਿਰਤੀ ਉਦਾਸ ਮੈਨੇ ਅਪਰਾਮ ਨਹੀਂ ਹੁੰਦੀ। ਜਿਹੜਾ ਬੈਰਾਗੀ ਬੰਦਾ ਹੁੰਦਾ, ਉਹਦਾ ਮਨ ਅਪਰਾਮ ਹੁੰਦਾ। ਉਹ ਫਿਰ ਸੰਸਾਰ ਦੇ ਮੋਹ ਜਾਲ 'ਚ ਨਹੀਂ ਨਾ ਪੈਂਦਾ ਕਿ ਜਾਂ ਰਹਿਣਾ ਨਹੀਂ ਐਤ ਜਗ ਤਾਂ ਕਾਇਤ ਗਰਭ ਹੰਢੀਐ। ਫਿਰ ਸੰਸਾਰ ਤੋਂ ਇੱਕ ਦਿਨ ਤੁਰ ਜਾਣਾ ਤੇ ਕਾਹਦੇ ਵਾਸਤੇ ਪਾਪ ਕਰਮ ਕਰਨੇ ਆ? ਨਾ ਤਾਂ ਉਹਦੇ ਮਨ 'ਚ ਬੈਰਾਗ ਹੁੰਦਾ, ਤਾਂ ਬਿਰਤੀ ਅਪਰਾਮ ਹੁੰਦੀ ਹੈ। ਤੋ ਕਿਸੇ ਨਾ ਕਿਸੇ ਵਿਹਾਰ ਵਿੱਚ ਲੱਗਾ, ਜਿਹੜਾ ਵੀ ਕਰਮ ਕਰਦਾ, ਜੇ ਸੇਵਾ ਵੀ ਕਰਦਾ, ਤੇ ਉਹਦਾ ਪੁਆਇੰਟ ਆਫ ਵਿਊ ਹੁੰਦਾ ਕਿ ਮੈਨੂੰ ਇਹ 'ਚੋਂ ਮਿਲੇਗਾ ਕੀ, ਲਾਲਚ ਵਾਸਤੇ। ਬਹੁਤੇ ਬੰਦੇ ਧਾਰਮਿਕ ਵੀ ਆ, ਉਹ ਦੇਖਦੇ ਆ ਵੀ ਸਾਨੂੰ ਇਹ 'ਚੋਂ ਕੀ ਮਿਲੂਗਾ, ਸਾਨੂੰ ਕੀ ਲਾਭ ਹੋਊਗਾ। ਪਰ ਜਿਹੜਾ ਬੈਰਾਗੀ ਬੰਦਾ, ਉਹਨੇ ਆਪਣਾ ਰਾਗ ਬੈ ਕਰ ਦਿੱਤਾ। ਇੱਕ ਤਾਂ ਜ਼ਮੀਨ ਗਹਿਣੇ ਹੁੰਦੀ ਨਾ, ਫਿਰ ਅਗਲਾ ਛਡਾ ਲੈਂਦਾ, ਤੇ ਜਿਹੜੀ ਬੈ ਹੋ ਜਾਏ ਉਹ ਪੱਕੀ ਰਜਿਸਟਰੀ ਹੋ ਜਾਂਦੀ ਨਾ। ਤੇ ਜਿਸ ਨੇ ਆਪਣਾ ਰਾਗ ਜਿਹੜਾ ਗੁਰੂ ਨੂੰ ਦੇ ਦਿੱਤਾ, ਗੁਰੂ ਨਾਲ ਪ੍ਰੇਮ ਪੈ ਗਿਆ, ਇੱਕ ਨਿਰੰਕਾਰ ਪਰਮੇਸ਼ਰ ਵਿੱਚ। ਜੇ ਸ੍ਰਿਸ਼ਟੀ ਨਾਲ ਵੀ ਕਰਦਾ, ਉਹਨਾਂ 'ਚ ਆਤਮਾ ਪਰਮਾਤਮਾ ਨੂੰ ਦੇਖ ਕੇ ਪ੍ਰੇਮ ਕਰਦਾ, ਸਰੀਰਕ ਮੋਹ ਨਹੀਂ ਹੁੰਦਾ। ਉਹਨੂੰ ਮੋਹ ਵਿਆਪ ਰਿਹਾ, ਉਹਦੇ ਨਾਲ ਤਾਂ ਬੈਰਾਗ ਆਉਂਦਾ, ਨਾ ਉਦਾਸੀਨ ਬਿਰਤੀ ਅਪਰਾਮ ਬਿਰਤੀ ਹੁੰਦੀ ਹੈ। ਸ਼ਬਦ ਨਾ ਚੀਨੇ ਸਦਾ ਦੁੱਖ। ਜਿਹੜੀ ਗੁਰੂ ਵੱਲੋਂ ਸ਼ਬਦ ਦੀ ਵਿਚਾਰ ਮਿਲਦੀ, ਚੀਨੇ ਮੈਨੇ ਉਹਨੂੰ ਤਾਂ ਜਾਣਦਾ ਨਹੀਂ। ਕਿੰਨੀ ਸਿੱਖਿਆ ਦੇ ਦਿਓ ਤੇ ਮੁੜ ਕੇ ਉਹਨੂੰ ਉੱਥੇ ਦੇ ਉੱਥੇ ਫੇਰ ਆ ਜਾਣਾ। ਹਰ ਦਰਗਹਿ ਪਤ ਖੋਏ, ਹਰੀ ਦੀ ਦਰਗਾਹ ਵਿੱਚ ਆਪਣੀ ਪਤ ਇੱਜ਼ਤ ਨੂੰ ਖੋਏ ਮੈਨੇ ਨਾਸ ਕਰ ਲੈਂਦਾ। ਕਿਉਂਕਿ ਜਿਹੜਾ ਸੰਸਾਰ ਆ, ਇੱਕ ਸਕੂਲ ਆ। ਜਿਵੇਂ ਸਕੂਲ ਚੋਂ ਬੰਦਾ ਪਾਸ ਹੋ ਕੇ ਡਿਗਰੀ ਡਿਪਲੋਮਾ ਲੈ ਕੇ ਕਿਸੇ ਨੌਕਰੀ ਚਾਕਰੀ ਤੇ ਕਾਮਯਾਬ ਹੁੰਦਾ ਨਾ, ਦੇਸ਼ ਪਰਦੇਸ ਸੁੱਖ ਲੈਂਦਾ। ਇਹ ਸੰਸਾਰ ਇੱਕ ਇਮਤਿਹਾਨ ਸੈਂਟਰ ਆ। ਜਿਹੜਾ ਇੱਥੋਂ ਫੇਲ ਹੋ ਕੇ ਜਾਂਦਾ, ਉਹ ਵਾਰ-ਵਾਰ ਜੰਮੀ ਜਾਂਦਾ, ਮਰੀ ਜਾਂਦਾ, ਨਰਕਾਂ ਵਿੱਚ ਧੱਕੇ ਖਾਂਦਾ। ਤੇ ਜਿਹੜਾ ਸੰਸਾਰ 'ਚ ਰਹਿ ਆਪਣੀ ਪ੍ਰੀਖਿਆ ਪਾਸ ਕਰ ਜਾਂਦਾ, ਉਹਦੇ ਲਈ ਅਗਲਾ ਦਰਵਾਜ਼ਾ ਖੁੱਲ੍ਹਦਾ। ਚੋਰੀ ਆ, ਜਾਰੀ ਆ, ਬਦਮਾਸ਼ੀ ਆ, ਠੱਗੀ ਠੋਰੀ, ਹੋਰ ਕਈ ਔਗਣ ਆ, ਈਰਖਾ ਬਖੀਲੀ ਆ, ਨਫ਼ਰਤ, ਘਿਰਣਾ ਵਗੈਰਾ ਹੈ।
ਤੇ ਜਿਹੜਾ ਇਹਨਾਂ ਚੀਜ਼ਾਂ ਨੂੰ ਛੱਡ ਕੇ ਫਿਰ ਕਿਸੇ ਤੇ ਕਿਰਪਾ ਕਰਨੀ, ਕੋਮਲ ਬਚਨ ਬੋਲਣੇ, ਮਿੱਠਾ ਬੋਲਣਾ, ਹਰੇਕ ਦਾ ਭਲਾ ਸੋਚਣਾ, ਪਰਉਪਕਾਰ ਦੇ ਕੰਮ ਕਰਨੇ, ਨਾਮ ਸਿਮਰਨ ਕਰਕੇ ਪਰਮਾਤਮਾ ਦੀ ਜੋਤ ਨੂੰ ਪ੍ਰਗਟ ਕਰਨਾ। ਹੈਗੀ ਤੇ ਸਾਰਿਆਂ ਦੇ ਅੰਦਰ ਆ, ਪਰ ਪਰਦੇ ਵਿੱਚ ਕਮਾਈ ਕਰਕੇ, ਹਿਰਦਾ ਸ਼ੁੱਧ ਕਰਕੇ ਫਿਰ ਉਹ ਜਿਹੜੀ ਜੋਤ ਹੈ, ਹਾਂਜੀ, ਆਤਮਾ ਜੋਤੀ ਪ੍ਰਗਟ ਹੁੰਦੀ ਹੈ। ਉਹ ਸ਼ਬਦ ਨੂੰ ਚੀਨੇ ਜਾਣਦਾ ਨਹੀਂ, ਗੁਰੂ ਦੇ ਉਪਦੇਸ਼ ਨੂੰ, ਆਪਣੀ ਮਨਮਤ ਕਰਦਾ ਹੈ। ਇਸ ਕਰਕੇ ਫਿਰ ਸਦਾ ਦੁੱਖ, ਉਹਨੂੰ ਸਦਾ ਹੀ ਦੁੱਖ ਕੋਈ ਨਾ ਕੋਈ ਬਣਿਆ ਰਹਿੰਦਾ। ਇੱਕ ਚੋਂ ਨਿਕਲਿਆ ਦੂਆ, ਦੂਏ ਚੋਂ ਨਿਕਲ ਤੀਆ, ਕੋਈ ਨਾ ਕੋਈ ਜਾਲ ਜਿਹੜਾ ਤਾਣਾ ਤਣਿਆ ਉਹ 'ਚ ਫਸਦਾ ਰਹਿੰਦਾ। ਹਰ ਦਰਗਾਹ ਪਤ ਖੋਈ, ਹਰੀ ਦੀ ਦਰਗਾਹ 'ਚ ਜਾ ਨਹੀਂ ਸਕਦਾ, ਕਿਉਂਕਿ ਆਪਣੀ ਪਤ ਇੱਜ਼ਤ ਖੋਏ ਗੁਆ ਲਈ ਹੈ। ਹਉਮੈ ਗੁਰਮੁਖ ਖੋਈਐ। ਉਹਦਾ ਮਨਮੁਖਾਂ ਬਾਰੇ ਦੱਸਿਆ ਨਾ, ਜਿਹੜੇ ਗੁਰਮੁਖ ਹੈ ਹਉਮੈ, ਹਉਮੈ ਦਾ ਨਾਸ ਕਰ ਦਿੰਦੇ ਆ। ਖੋਈ ਮੈਨੇ ਨਾਸ ਕਰਨਾ। ਨਾਮ ਰਤੇ ਸੁਖ ਹੋਏ, ਹਰ ਵੇਲੇ ਨਾਮ ਵਿੱਚ ਆਪਣਾ ਮਨ ਰੰਗ ਲੈਂਦੇ ਆ, ਉਹਨਾਂ ਨੂੰ ਸਦਾ ਵਾਸਤੇ ਹੀ ਸੁਖ ਹੈ। ਨਿਤ ਦੀਵਾਲੀ ਸਾਧੀ ਅਠੇ ਪਹਿਰ ਬਸੰਤ, ਸਦਾ ਹੀ ਦੀਵਾਲੀ ਹੈ, ਸਦਾ ਹੀ ਬਸੰਤ ਹੈ, ਆਨੰਦ ਵਿੱਚ ਹੀ ਰਹਿੰਦੇ ਆ। ਮੇਰੇ ਮਨ, ਹੁਣ ਅੱਗੇ ਉਪਦੇਸ਼ ਦਿੰਦੇ ਆ, ਅਹਨਿਸ ਪੂਰ ਰਹੀ ਨਿਤ ਆਸਾ। ਇਹਦੇ ਤੇ ਲਿਆ ਕੇ ਤਵਾ ਰੱਖ ਦੇ, ਮੰਗਿਆ, ਇਹਦੇ ਉੱਤੇ ਤਵਾ ਰੱਖ। ਹਉਮੈ, ਗੁਰਮੁਖ ਤਾਂ ਹਉਮੈ ਦਾ ਨਾਸ ਕਰ ਲੈਂਦਾ। ਹਉਮੈ ਨੂੰ ਮਾਰਨ ਵਾਸਤੇ ਨਾਮ ਦਾਰੂ ਆ। ਨਾਮ ਵਿੱਚ ਉਹਦੀ ਮਨ ਦੀ ਬਿਰਤੀ ਰੰਗੀ ਰਹਿੰਦੀ ਹੈ। ਨਾਮ ਨਾਲ ਜੁੜਨ ਕਰਕੇ ਉਹਨੂੰ ਸਦਾ ਹੀ ਸੁੱਖ ਹੈ, ਨਾਮ ਨਾਲ ਟੁੱਟਣ ਕਰਕੇ ਦੁੱਖ ਹੈ। ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ, ਬੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ। ਤੇ ਜਿਹੜਾ ਨਾਮ ਨਾਲ ਜੁੜ ਗਿਆ, ਸਰੀਰ ਕਰਕੇ ਦੁੱਖ ਤਾਂ ਕਈ ਵਾਰੀ ਉਹਨੂੰ ਵੀ ਆ ਜਾਂਦੇ ਆ, ਪ੍ਰਾਰਬਧ ਕੋਈ ਕਰਮ ਹੁੰਦਾ, ਪਰ ਉਹ ਗਿਆਨ ਕਰਕੇ ਨਾ ਸੁੱਖ ਨਾਲ ਭੋਗ ਲੈਂਦਾ, ਮਨਮੁਖ ਚੀਕ ਚਿਹਾੜਾ ਪਾਉਂਦਾ। ਹਉਮੈ ਗੁਰਮੁਖ ਖੋਈਐ, ਗੁਰਮੁਖ ਹਉਮੈ ਨਾਸ ਕਰਤੀ, ਨਾਮ ਰਤੇ ਸੁਖ ਹੈ। ਨਾਮ ਵਿੱਚ ਆਪਣਾ ਰੰਗਣ ਕਰਕੇ ਸਦਾ ਹੀ ਸੁਖ ਹੈ। ਮੇਰੇ ਮਨ ਅਹਨਿਸ ਪੂਰ ਰਹੀ ਨਿਤ ਆਸਾ। ਸੰਬੋਧਨ ਕਰਕੇ ਕਹਿ ਰਹੇ, ਹੇ ਮੇਰੇ ਮਨ, ਅਹਨਿਸ ਮੈਨੇ ਦਿਨ ਰਾਤ, ਮੇਰੇ ਮਨ ਵਿੱਚ, ਹਾਂਜੀ, ਤੇਰੇ ਮਿਲਾਪ ਦੀ ਜਿਹੜੀ ਆਸਾ, ਉਹ ਪੂਰਨ ਤੌਰ ਤੇ ਭਰੀ ਹੋਈ ਹੈ।
ਇੱਕੋ ਹੀ ਆਸ ਰਹਿ ਗਈ, ਬਾਕੀ ਆਸਾਂ ਛੱਡ ਦਿੱਤੀਆਂ, ਇੱਕ ਉਹਦੇ ਮਿਲਾਪ ਦੀ ਆਸ ਹੈ। ਜਿਵੇਂ ਰਵਿਦਾਸ ਜੀ ਕਹਿੰਦੇ, ਕਹਿ ਰਵਿਦਾਸ ਆਸਾ ਲਗ ਜੀਵਾਂ ਚਿਰ ਭਇਓ ਦਰਸ਼ਨ ਦੇਖੇ। ਇੱਕੋ ਹੀ ਆਸ ਹੈ। ਸਤਿਗੁਰ ਸੇਵ ਮੋਹ ਪਰ ਜਲੈ। ਜਦੋਂ ਗੁਰੂ ਦੀ ਸੇਵਾ ਕਰੇਗਾ ਨਾ, ਮੋਹ ਪਰ ਵਿਸ਼ੇਸ਼ ਕਰਕੇ ਜਲੇ ਮੈਨੇ ਸੜ ਜਾਏਗਾ, ਖਤਮ ਹੋ ਜਾਏਗਾ। ਕਿ ਗੁਰੂ ਦਾ ਪਿਆਰ ਪੈਦਾ ਹੋ ਜਾਏਗਾ ਮਨ 'ਚ, ਨਿਰੰਕਾਰ ਦਾ ਪਿਆਰ ਪੈਦਾ ਹੋ ਜਾਏਗਾ। ਘਰ ਹੀ ਮਾਹਿ ਉਦਾਸਾ, ਚਾਹੇ ਉਹ ਵਿਹੰਗਮ ਹੈ, ਚਾਹੇ ਗ੍ਰਹਿਸਤੀ ਜੀਵਨ 'ਚ ਹੈ, ਫਿਰ ਹਿਰਦੇ ਰੂਪੀ ਘਰ ਵਿੱਚ ਆਤਮਾ ਨਾਲ ਪ੍ਰਮਾਤਮਾ ਨਾਲ ਪ੍ਰੀਤੀ ਪਾ ਕੇ ਉਹ ਸੰਸਾਰ ਰੂਪੀ ਘਰ ਵਿੱਚ ਉਦਾਸ ਮੈਨੇ ਉਪਰਾਮ ਰਹਿੰਦਾ, ਕਿਸੇ ਮੋਹ ਜਾਲ 'ਚ ਫਸਦਾ ਨਹੀਂ ਹੈ। ਰਹਾਉ। ਗੁਰਮੁਖ ਕਰਮ ਕਮਾਵੈ ਬਿਗਸੇ। ਵਿਸ਼ਰਾਮ ਦੇ ਕਹਿੰਦੇ ਜਿਹੜੇ ਗੁਰਮੁਖ ਹੈ ਉਹ ਨਿਸ਼ਕਾਮ ਕਰਮ ਕਰਦੇ ਆ, ਕਿਸੇ ਲਾਲਚ ਦੇ ਵੱਸ ਨਹੀਂ। ਫਿਰ ਉਹਨਾਂ ਦੀ ਆਤਮਾ ਜਿਹੜੀ ਹੈ ਖਿੜੀ ਰਹਿੰਦੀ ਹੈ, ਮਨ ਖਿੜਿਆ ਰਹਿੰਦਾ। ਮਨ ਖਿੜਿਆ ਸੂਕਾ ਹਰਿਆ ਬਾਗ। ਹਰ ਵੇਲੇ ਮਨ ਜਿਹੜਾ ਖੁਸ਼ੀ ਖੇੜੇ ਵਿੱਚ ਰਹਿੰਦਾ ਹੈ। ਹਰ ਬੈਰਾਗ ਆਨੰਦ, ਦੁਨੀਆ ਨੂੰ ਬੈਰਾਗ ਹੋ ਗਿਆ ਤੇ ਪਰਮਾਤਮਾ ਦਾ ਪ੍ਰੇਮ ਪੈਦਾ ਹੋ ਗਿਆ ਤੇ ਸਦਾ ਆਨੰਦ ਦੇ ਵਿੱਚ ਹੀ। ਅਹਨਿਸ ਭਗਤ ਕਰੇ ਦਿਨ ਰਾਤੀ, ਉਹ ਦਿਨ ਰਾਤ ਪਰਮਾਤਮਾ ਦੀ ਭਗਤੀ ਕਰਦੇ ਆ। ਤੇ ਆਪਣੀ ਭਗਤੀ ਕਈ ਤਰ੍ਹਾਂ ਦੀ ਹੈ, ਸਵਾਰਥ ਵਾਸਤੇ ਇੱਕ ਤਾਂ ਮਨ ਟਿਕਦਾ ਨਹੀਂ। ਤੇ ਉਹ ਜਿਹੜੇ ਗੁਰਮੁਖ ਪਿਆਰੇ ਆ ਉਹ ਦਿਨ ਰਾਤ ਉਹਦੀ ਭਗਤੀ ਕਰਦੇ ਆ। ਹਉਮੈ ਮਾਰ ਨਿਚੰਦ, ਹਉਮੈ ਨੂੰ ਮਾਰ ਕੇ ਨਿਚੰਦ ਮੈਨੇ ਨਿਸ਼ਚਿੰਤ ਹੋ ਜਾਂਦੇ ਆ, ਕੋਈ ਫਿਕਰ ਹੀ ਨਹੀਂ ਰਹਿ ਜਾਂਦਾ, ਕਿਉਂਕਿ ਸਾਰਾ ਆਪਣਾ ਜੀਵਨ ਜਿਹੜਾ ਉਹ ਮਹਾਰਾਜ ਦੇ ਲੇਖੇ ਲਾਤਾ। ਗੀਤਾ 'ਚ ਵੀ ਕਿਹਾ ਨਾ, ਸਰਵ ਧਰਮਾਨ ਪਰਿਤਿਅਜ ਮਾਮੇਕੰ ਸ਼ਰਣੰ ਵ੍ਰਜ, ਤੇ ਸਾਰਿਆਂ ਦਾ ਤਿਆਗ ਕਰਕੇ ਇੱਕ ਮੇਰੀ ਸ਼ਰਨ 'ਚ ਆ ਜਾ। ਜੇ ਉਹਦੀ ਸ਼ਰਨ 'ਚ ਆ ਜਾਏਗਾ ਫਿਰ ਜ਼ਿੰਮੇਵਾਰੀ ਉਹਦੀ ਹੋ ਗਈ ਨਾ। ਜਿਵੇਂ ਗੋਦੀ 'ਚ ਬੱਚਾ ਆ, ਉਹਨੂੰ ਆਪਣਾ ਕੋਈ ਫਿਕਰ ਹੈ? ਉਹਦਾ ਸਾਰਾ ਮਾਂ ਪਿਓ ਨੂੰ ਫਿਕਰ ਹੈ। ਉਸ ਬੱਚੇ ਵਾਂਗੂ ਜਦੋਂ ਬਿਰਤੀ ਬਣਾ ਲਈਏ ਨਾ, ਆਪਾ ਭਾਵ ਸਮਰਪਿਤ ਕਰ ਦਈਏ, ਫਿਰ ਉਹ ਮਹਾਰਾਜ ਸਾਰੇ ਕੰਮ ਉਹਦੇ ਸੁੱਤੇ ਸਿੱਧੇ ਕਰੀ ਜਾਂਦੇ ਆ, ਨਿਰਯਤਨੇ ਹੋਈ ਜਾਂਦੇ। ਹੁਣ ਇਹ ਤਾਂ ਗੱਲਾਂ ਪ੍ਰੈਕਟੀਕਲ 'ਚ ਆਈਆਂ। ਹੁਣ ਦੇਖ ਲਓ, ਨਿਆਣੇ ਹੁੰਦੇ ਇੱਧਰ ਆ ਗਏ ਆ ਸੰਗਤ 'ਚ, ਤੇ ਉਹ ਸਾਰਾ ਕਾਰਜ ਆਪੇ ਹੋਈ ਜਾਂਦਾ, ਆਟੋਮੈਟਿਕ ਹੋ ਰਿਹਾ, ਕੋਈ ਚਿੰਤਾ ਦੀ ਲੋੜ ਹੀ ਨਹੀਂ ਪੈਂਦੀ।
ਇਸ ਕਰਕੇ ਕਹਿੰਦੇ ਆ, ਅਹਨਿਸ ਭਗਤ ਕਰੇ ਦਿਨ ਰਾਤੀ, ਉਹ ਦਿਨ ਰਾਤ ਉਹਦੀ ਭਗਤੀ ਕਰਦੇ ਆ। ਹਉਮੈ ਮਾਰ ਨਿਚਿੰਤ, ਜਦੋਂ ਹਉਮੈ ਮਰ ਗਈ, ਨਿਸ਼ਚਿੰਤ ਹੋ ਗਿਆ। ਇੱਥੇ ਹੁਣ ਸੱਪ ਆ, ਸ਼ੇਰ ਆ, ਠੂਹਾਂ ਆ, ਹੋਰ ਮਾਰੂ ਜਾਨਵਰ ਆ, ਮਨ 'ਚ ਭੈ ਆ ਨਾ, ਨਿਸ਼ਚਿੰਤ ਨਹੀਂ। ਤੇ ਜਾਂ ਕੋਈ ਦੁਨਿਆਵੀ ਤੌਰ ਤੇ ਦੁਸ਼ਮਣ ਹੈ, ਤੇ ਉਸ ਵੇਲੇ ਮਨ ਦੇ ਵਿੱਚ ਕੋਈ ਨਾ ਕੋਈ ਤੇ ਚਿੰਤਾ ਬਣੀ ਰਹੂ ਨਾ, ਤੇ ਜੇ ਨਾ ਹੋਵੇ, ਇਹ ਤਾਂ ਨਿਸ਼ਚਿੰਤ ਹੋ ਜਾਊਗਾ। ਇਸ ਤਰ੍ਹਾਂ ਹਿਰਦੇ ਵਿੱਚ ਵੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਕਿੰਨੇ ਬੈਰੀ, ਕਿੰਨੀਆਂ ਹੋਰ ਡੈਣਾਂ ਬੈਠੀਆਂ, ਭੈੜੀਆਂ ਬਿਰਤੀਆਂ। ਤੇ ਜਦੋਂ ਵਿੱਚ ਹਉਮੈ ਰੂਪੀ ਦਮੂਹੀ ਸੱਪਣੀ ਬੈਠੀ ਹੈ, ਤੇ ਜਦੋਂ ਹਉਮੈ ਮਰ ਜਾਂਦੀ ਹੈ, ਹਉਮੈ ਦੀਰਘ ਰੋਗ ਹੈ, ਦਾਰੂ ਕਿਸ ਮਾਹਿ, ਜਦੋਂ ਇਹਨੂੰ ਮਾਰ ਲਈਏ, ਫਿਰ ਬੰਦਾ ਨਿਸ਼ਚਿੰਤ ਹੋ ਜਾਂਦਾ। ਵੱਡੇ ਭਾਗ ਹਿਰਦੈ ਨਾਮ ਵਸਾਏ। ਇਹ ਕਹਿੰਦੇ ਵੱਡੇ ਭਾਗ ਸਤ ਸੰਗਤ ਪਾਈ, ਵੱਡਿਆਂ ਭਾਗਾਂ ਨਾਲ ਸਤ ਸੰਗਤ ਪ੍ਰਾਪਤ ਹੁੰਦੀ ਹੈ। ਹਰ ਪਾਇਆ ਸਹਿਜ ਆਨੰਦ, ਜਦੋਂ ਨਿਰੰਕਾਰ ਨੂੰ ਪਾ ਲਿਆ, ਸਹਿਜ ਮੈਨੇ, ਹਾਂਜੀ, ਸੁਤੇ ਸਿੱਧੇ ਹੀ, ਤੇ ਅਡੋਲ ਅਵਸਥਾ ਵਾਲਾ ਜਿਹੜਾ ਆਨੰਦ ਸੀ ਪਾ ਲਿਆ। ਫਿਰ ਡੋਲਨ ਤੇ ਚੂਕਾ ਠਹਿਰਾਇਆ, ਮਨ ਫਿਰ ਡੋਲਦਾ ਨਹੀਂ ਨਾ, ਅਡੋਲ ਬਿਰਤੀ ਹੋ ਜਾਂਦੀ ਹੈ, ਆਨੰਦ ਸਰੂਪ ਹੋ ਜਾਂਦਾ। ਸੋ ਸਾਧੂ ਬੈਰਾਗੀ ਸੋਈ ਹਿਰਦੈ ਨਾਮ ਵਸਾਏ। ਉਹ ਸਾਧੂ ਆ, ਉਹ ਬੈਰਾਗਵਾਨ ਆ, ਜਿਸ ਨੇ ਆਪਣੇ ਹਿਰਦੇ ਦੇ ਵਿੱਚ ਨਾਮ ਵਸਾ ਲਿਆ, ਉਹ ਆਨੰਦ ਸਰੂਪ ਹੋ ਜਾਂਦਾ। ਅੰਤਰ ਲਾਗ ਨ ਤਾਮਸ ਮੂਲੇ, ਮੂਲੇ ਮੈਨੇ ਕਦਾਚਿਤ ਵੀ ਉਹਦੇ ਅੰਦਰ ਤਾਮਸ ਤਮੋਗੁਣ ਨਹੀਂ ਪੈਦਾ ਹੁੰਦਾ, ਤਾਮਿਸ਼ਰ ਅਗਿਆਨਤਾ ਦਾ ਹਨੇਰਾ ਨਹੀਂ ਪੈਦਾ ਹੁੰਦਾ ਹੈ, ਸਦਾ ਹੀ ਪ੍ਰਕਾਸ਼ ਵਿੱਚ ਰਹਿੰਦਾ ਹੈ। ਵਿੱਚੋਂ ਆਪ ਗਵਾਏ, ਆਪਣੇ ਮਨ ਵਿੱਚੋਂ ਆਪਾ ਭਾਵ ਹੰਕਾਰ ਗੁਆ ਦਿੰਦਾ, ਆਪਣੀ ਹੋਂਦ ਹੀ ਮਿਟਾ ਦਿੰਦਾ, ਉਹਦੇ ਰਜਾ ਵਿੱਚ, ਉਹਦੇ ਭਾਣੇ ਦੇ ਵਿੱਚ ਆ ਜਾਂਦਾ। ਕਿਉਂਕਿ ਉਹਨਾਂ ਦੇ ਅੰਦਰ ਫਿਰ ਉਹ ਅਵਸਥਾ ਹੀ ਇੰਨੀ ਉੱਚੀ ਹੋ ਜਾਂਦੀ ਹੈ, ਆਪਣਾਪਨ ਬੇਗਾਨਾਪਨ ਰਹਿੰਦਾ ਹੀ ਨਹੀਂ ਹੈ। ਉਹ ਧੰਨ ਧੰਨ ਬਾਬਾ ਕਰਮ ਸਿੰਘ ਸਾਹਿਬ ਸੀ ਹੋਤੀ ਮਰਦਾਨਾ ਵਾਲੇ। ਆਹ ਇਲਾਕਾ ਸੀ ਨਾ ਜਿੱਥੇ ਅੱਜ ਕੱਲ੍ਹ ਬਹੁਤ ਖੂਨ ਖਰਾਬਾ ਅਫਗਾਨਿਸਤਾਨ 'ਚ ਹੁੰਦਾ। ਹਾਂਜੀ, ਪਾਕਿਸਤਾਨ ਤੇ ਅਫਗਾਨਿਸਤਾਨ ਦੇ ਜਿਹੜਾ ਦਰਮਿਆਨ ਦਾ ਇਲਾਕਾ, ਉਹਨੂੰ ਤਾਲਿਬਾਨਾਂ ਦਾ ਕਹਿੰਦੇ ਨੇ। ਉੱਥੇ ਹਰ ਵੇਲੇ ਇਹ ਕੰਮ ਚੱਲਦਾ ਹੀ ਰਹਿੰਦਾ, ਬੰਦ ਹੁੰਦਾ ਹੀ ਨਹੀਂ। ਉਸ ਇਲਾਕੇ 'ਚ ਉਹ ਰਹਿੰਦੇ ਸੀ।
ਉਹਨਾਂ ਨੂੰ ਹੁੰਦਾ ਸੀ ਵੀ ਲੈ ਵੀ ਇਹ ਇਸਲਾਮੀ ਦੇਸ਼ ਆ ਸਾਡਾ, ਇੱਥੇ ਆਪਣਾ ਕਰਦੇ ਆ। ਉਹ ਕਈ ਵਾਰੀ ਫਿਰ ਉਹਨਾਂ ਨੂੰ ਮਾਰਨ ਆ ਜਾਂਦੇ ਸੀ ਕਿ ਸੀਸ ਕਿੱਥੇ ਆ, ਧੜ ਕਿੱਥੇ ਆ, ਚਰਨ ਕਿੱਥੇ ਆ, ਹੱਥਾਂ ਬਾਹਾਂ ਕਿੱਥੇ ਆ। ਫਿਰ ਉਹਨੇ ਕਹਿਣਾ, ਲੈ ਵੀ ਕੋਈ ਹੋਰ ਕਰ ਗਿਆ, ਆਪਣੇ ਤੇ ਕਤਲ ਨਹੀਂ ਪਊਗਾ। ਜਿਹੜੇ ਗਾਂਹ ਗਏ ਤੇ ਉੱਥੇ ਮਾਲਾ ਫੇਰ ਰਹੇ, ਫੇਰ ਯਤਨ ਕੀਤੇ, ਫੇਰ ਨਿਸਫਲ। ਕਈ ਵਾਰੀ ਲੈ ਵੀ ਇਹਨਾਂ ਨੂੰ ਚੁੱਕ ਕੇ ਲੈ ਜਾਈਏ ਤੇ ਹਿੰਦੂ ਸਿੱਖ ਕਹਿਣਗੇ, ਸਾਡਾ ਪੀਰ ਦਿਓ, ਅਸੀਂ ਫੇਰ ਲੱਖਾਂ ਰੁਪਏ ਲੈ ਲਾਂਗੇ, ਸਾਰੀ ਜ਼ਿੰਦਗੀ ਆਨੰਦ ਭੋਗਾਂਗੇ। ਉਹ ਦਰਿਆ ਦੇ ਪਰਲੇ ਕਿਨਾਰੇ, ਇੱਧਰ ਗਏ ਆ। ਹਾਂਜੀ, ਉਹ ਜਿਹੜੇ ਉੱਧਰ ਜਾਂਦੇ ਉੱਧਰ ਆ, ਉੱਧਰ ਜਾਂਦੇ ਉੱਧਰ ਆ। ਹਾਂਜੀ, ਬੜੇ ਬੜੇ ਬਦਮਾਸ਼ ਜਿਹੜੇ। ਕਈ ਵਾਰੀ ਦਰਿਆ ਚੜ੍ਹ ਜਾਂਦਾ, ਲੈ ਵੀ ਦਰਿਆ ਚੜ੍ਹ ਗਿਆ। ਹਾਂਜੀ, ਫੇਰ ਕੋਈ ਗੈਬੀ ਸ਼ਕਤੀ ਆਈ, ਕਿਉਂ ਪ੍ਰਮਾਤਮਾ ਦੀ ਕਲਾ ਚੱਲਦੀ ਨਾ, ਜਿਹੜਾ ਮੁਖੀ ਉਹ ਗਲ ਫੜ ਕੇ ਸੰਘੀ ਜਿਹੀ ਘੁੱਟੀ, ਉਹ ਲੱਗਾ ਤੋਬਾ ਤੋਬਾ ਕਰਨ। ਕਹਿੰਦੇ, ਕੀ ਗੱਲ? ਕਹਿੰਦੇ, ਨਹੀਂ ਵੈਸੇ। ਹੁਣ ਇਹ ਵੀ ਨਾ ਦੱਸੇ ਵੀ ਮੇਰੇ ਨਾਲ ਇਉਂ ਹੋ ਰਿਹਾ ਹੈ, ਇਹ ਕਹਿਣਗੇ ਡਰ ਗਿਆ। ਉਹ ਕਹਿੰਦਾ, ਪੀਰ ਜੀ ਨੂੰ, ਪੀਰ ਜੀ ਵਾਸਤੇ ਤੁਹਾਨੂੰ ਬੁਰੇ ਪਾਸੇ ਲਿਆਇਆ ਸੀ, ਇਹ ਖੁਦਾ ਵੱਲੋਂ ਸ਼ਕਤੀ ਕੰਮ ਕਰਦੀ। ਫੇਰ ਆ ਕੇ ਮਾਫੀ ਮੰਗ ਕੇ ਦਾਸ ਬਣ ਜਾਂਦੇ ਸੀ। ਪਰ ਉਹਨਾਂ ਦੇ ਮਨ 'ਚ ਦੇਖ ਲਓ, ਉਹਨਾਂ ਪ੍ਰਤੀ ਕਦਾਚਿਤ ਵੀ ਕੋਈ ਤਮੋ ਗੁਣ ਨਹੀਂ ਸੀ ਪੈਦਾ ਹੁੰਦਾ। ਇੰਨੀ ਠੰਡ ਸੀ ਤੇ ਇੱਕ ਵਾਰੀ ਆ ਗਏ, ਇਕੱਲੇ ਬੈਠੇ ਸੀ, ਚਾਂਦੀ ਚਾਂਦਣੀ। ਕਹਿੰਦੇ, ਬਾਬਾ ਸਾਨੂੰ ਖਾਣ ਨੂੰ ਦੇ। ਉਹ ਡੇਰਾ ਖੁੱਲ੍ਹਾ ਹੀ ਸੀ, ਚਾਰ ਦੀਵਾਰੀ ਦਾ ਹੁਕਮ ਨਾ ਸੀ। ਕਹਿੰਦੇ, ਫਿਰ ਐਉਂ ਕਰੋ, ਜੇ ਹੁਣ ਤੁਹਾਨੂੰ ਇਉਂ ਦਿੱਤਾ ਉਹ ਤਾਂ ਮੁੱਕ ਜਾਣਾ, ਵੀ ਆਪਣੇ ਊਠ, ਖੱਚਰਾਂ, ਖੋਤੇ ਖਾਤੇ ਲੈ ਆਓ ਤੇ ਲੈ ਜਾਓ ਲੱਦ ਕੇ। ਉਹਨੇ ਕਿਹਾ, ਤੂੰ ਤਾਂ ਇੱਥੋਂ ਚਲੇ ਜਾਏਗਾ। ਕਹਿੰਦੇ, ਨਹੀਂ, ਜਾਂਦੇ ਨਹੀਂ। ਉਹ ਫਿਰ ਲੈ, ਡੇਰੇ ਵਾਲੇ ਸਾਰੇ ਸੁੱਤੇ ਸੱਤੇ ਪਏ ਸੀ ਤੇ ਅੰਨ੍ਹੇ ਨੂੰ ਕਹਿੰਦੇ ਦੋ ਅੱਖਾਂ, ਉਹ ਸਾਰਾ ਸਮਾਨ ਜਿਹੜਾ ਚੁੱਕ ਕੇ ਲੈ ਗਏ। ਜਿਹੜੇ ਸਵੇਰੇ ਉੱਠੇ ਤੇ ਉੱਥੇ ਕੁਝ ਵੀ ਨਾ, ਸੁੰਨ, ਕੋਈ ਸਮਾਨ ਨਾ। ਤੇ ਮਹਾਰਾਜ ਉਹਨਾਂ ਕੋਲ ਆ ਗਏ। ਕਹਿੰਦੇ, ਆਓ ਵੀ ਕਿਵੇਂ ਆਏ? ਕਹਿੰਦੇ, ਮਹਾਰਾਜ ਡੇਰੇ ਡਾਕਾ ਪੈ ਗਿਆ, ਵੀ ਸਾਰਾ ਸਮਾਨ ਲੈ ਗਏ। ਕਹਿੰਦੇ, ਅੱਛਾ, ਫੇਰ ਹੁਣ ਕੀ ਕਰਨਾ ਚਾਹੀਦਾ? ਕਹਿੰਦੇ, ਆਪਾਂ ਨੂੰ ਫਿਰ ਕੋਈ ਰਿਪੋਰਟ ਲਿਖਾਉਣੀ ਚਾਹੀਦੀ ਹੈ। ਕਹਿੰਦੇ, ਜੇ ਤੁਹਾਡੇ ਕੋਲ ਹੁੰਦਾ ਤੁਸੀਂ ਕੀ ਕਰਦੇ? ਕਹਿੰਦੇ, ਅਸੀਂ ਸੰਗਤ ਨੂੰ ਲੰਗਰ ਪਾਣੀ ਬਣਾ ਕੇ ਛਕਾਉਂਦੇ। ਕਹਿੰਦੇ, ਜਿਹੜੇ ਲੈ ਗਏ ਉਹ ਵੀ ਸੰਗਤ ਹੀ ਹੋਊ। ਤੁਸੀਂ ਅੱਗ ਬਾਲਦੇ, ਕਿੰਨਾ ਅਡੰਬਰ ਕਰਦੇ, ਹੁਣ ਆਪੇ ਪਕਾਈ ਜਾਣਗੇ, ਖਾਈ ਜਾਣਗੇ। ਇਹ ਜੇ ਮਹਾਰਾਜ ਨੇ ਸੇਵਾ ਕਰਨੀ, ਹੋਰ ਭੇਜ ਦੂੰਗਾ। ਹਾਂ, ਜਿਹੜੇ ਸੰਗਤ 'ਚ ਗੱਲ ਗਈ, ਉਹ ਗੱਡੇ ਲੱਦੇ ਆਉਂਦੇ ਆ, ਫੇਰ ਅੰਬਾਰ ਲੱਗ ਗਿਆ।
ਪਰ ਹੁਣ ਉੱਥੇ ਬਿਰਤੀ ਹਰੇਕ ਦੀ ਨਹੀਂ ਪਹੁੰਚ ਸਕਦੀ। ਜਿਹੜਾ ਪੂਰਾ ਉਹਦੇ 'ਚ ਹੈ ਨਾ, ਆਮ ਲਈ ਤਾਂ ਬਹੁਤ ਔਖਾ ਹੈ। ਇਹ ਕਹਿੰਦੇ ਅੰਤਰ ਲਾਗ ਨ ਤਾਮਸ ਮੂਲੇ। ਤਾਮਸ ਮੈਨੇ ਤਮੋ ਗੁਣ ਦੀ ਮੂਲ ਕਦਾਚਿਤ ਵੀ ਉਹਦੇ ਅੰਦਰ ਲਾਗ ਨਹੀਂ ਹੁੰਦੀ, ਕੋਈ ਦਾਗ ਨਹੀਂ ਹੁੰਦਾ, ਰੰਚਕ ਮਾਤਰ ਵੀ। ਵਿੱਚੋਂ ਆਪ ਹੋਇਆ, ਕਿਉਂਕਿ ਉਹਨੇ ਆਪਣੇ ਮਨ ਚੋਂ ਵਿੱਚੋਂ ਆਪਾ ਭਾਵ ਗਵਾਤਾ। ਸਾਰਿਆਂ 'ਚ ਆਤਮਾ ਪਰਮਾਤਮਾ ਦੀ ਜੋਤ ਉਹ ਦੇਖਦੇ ਆ। ਨਾਮ ਨਿਧਾਨ ਸਤਿਗੁਰ ਦਿਖਾਲਿਆ। ਕਹਿੰਦੇ ਉਹ ਜਿਹੜੇ ਗੁਰਮੁਖ ਨੂੰ ਨਾਮ ਦਾ ਨਿਧਾਨ ਖਜ਼ਾਨਾ ਦਿਖਾਲ ਦਿੱਤਾ ਤੇ ਜਿੰਨਾ ਮਰਜ਼ੀ ਵਰਤੀ ਚੱਲ, ਇਹ ਮੁੱਕੂਗਾ ਨਹੀਂ। ਹਰ ਰਸ ਪੀਆ ਅਘਾਏ, ਹਰੀ ਦਾ ਨਾਮ ਰਸ ਪੀ ਕੇ ਅਘਾਏ ਮੈਨੇ ਤ੍ਰਿਪਤ ਹੋ ਗਏ। ਹਾਂਜੀ, ਉਹਨਾਂ ਅੰਦਰ ਭੁੱਖ ਨਹੀਂ ਰਹਿੰਦੀ। ਜਿਹੜਾ ਭੁੱਖਾ ਆਦਮੀ ਆ, ਪਹਿਲੀ ਗੱਲ ਤਾਂ ਦੂਏ ਨੂੰ ਦਊਗਾ ਨਹੀਂ, ਜੇ ਦਊਗਾ ਤਾਂ ਆਪਣਾ ਰੱਖ ਕੇ ਦਊਗਾ। ਤੇ ਜਿਹੜਾ ਰੱਜ ਗਿਆ ਉਹਨੂੰ ਪਰਵਾਹ ਹੀ ਕੋਈ ਨਹੀਂ। ਹੈਂ, ਉਸ ਵਾਲੇ ਤ੍ਰਿਪਤ ਹੋ ਜਾਂਦੇ ਆ, ਰੱਜ ਜਾਂਦੇ ਆ, ਕਿਉਂਕਿ ਨਾਮ ਰਸ ਪੀ ਲਿਆ। ਜਿਨ ਕਿਨੇ ਪਾਇਆ ਸਾਧ ਸੰਗਤੀ। ਕਹਿੰਦੇ ਇਹ ਅਵਸਥਾ ਕਿਹਨਾਂ ਨੂੰ ਮਿਲਦੀ ਹੈ? ਚੰਗੇ ਸਾਧੂ ਦੀ ਸੰਗਤ ਕਰਕੇ ਇਹ ਆਤਮਾ ਗਿਆਨ ਦੀ ਏਕਤਾ ਦੀ ਅਵਸਥਾ ਮਿਲਦੀ ਹੈ। ਨਹੀਂ ਤਾਂ ਦਵੈਸ਼ ਹੀ ਹੈ, ਈਰਖਾ ਬਖੀਲੀਆਂ ਹੀ ਹੈ। ਪੂਰੇ ਭਾਗ ਬੈਰਾਗ, ਜਦੋਂ ਮਨ 'ਚ ਬੈਰਾਗ ਆ ਜਾਏ, ਪੂਰੇ ਭਾਗਾਂ ਵਾਲਿਆਂ ਨੂੰ ਬੈਰਾਗ ਤੇ ਵਿਵੇਕ ਵਰਗਾ ਸ਼ੁਭ ਗੁਣ ਮਿਲਦਾ, ਹਰੇਕ ਨੂੰ ਤਾਂ ਨਾ ਮਿਲਦਾ। ਜਦੋਂ ਉਹਦੀ ਕਿਰਪਾ ਹੁੰਦੀ ਹੈ, ਉਹਨੂੰ ਇਹ ਸ਼ੁਭ ਗੁਣਾਂ ਦੀ ਜਿਹੜੀ ਦਾਤ ਹੈ ਨਾ, ਮੱਥੇ ਦਾ ਜਿਹੜਾ ਕਰਮ ਆ, ਸਹਾਇਤਾ ਦੇ ਪੂਰੇ ਭਾਗ ਹੋਣ, ਫਿਰ ਮਨ 'ਚ ਬੈਰਾਗ ਪੈਦਾ ਹੁੰਦਾ। ਬੈਰਾਗ ਹੋਊ ਤੇ ਵਿਵੇਕ ਪੈਦਾ ਹੋਊਗਾ। ਮਨੁ ਫਿਰਹਿ ਨਾ ਜਾਣਹਿ ਸਤਿਗੁਰ। ਮਨੁੱਖ ਬਸ ਅਵਾਰਾ ਘੁੰਮੀ ਜਾਂਦੇ ਆ ਤੇ ਗੁਰੂ ਸਾਹਮਣੇ ਵੀ ਬੈਠਾ ਹੋਵੇ, ਜਾਣਦੇ ਨਹੀਂ। ਕਰਮ ਸਾਥ ਨਹੀਂ ਨਾ ਦਿੰਦਾ। ਕਿੰਨੇ ਵਾਰੀ ਆਏ ਆ, ਪਿਛਲੇ ਯੁੱਗਾਂ 'ਚ ਮਹਾਰਾਜ ਆਏ ਆ, ਇਸ ਯੁੱਗ 'ਚ ਆਏ ਆ, ਭਾਗਾਂ ਵਾਲਿਆਂ ਨੇ ਲਾਹੇ ਲਏ, ਨਹੀਂ ਉਹਨਾਂ ਨਾਲ ਵੀ ਈਰਖਾ ਬਖੀਲੀਆਂ ਕਰਦੇ ਰਹੇ। ਇਸ ਕਰਕੇ ਕਹਿੰਦੇ ਆ ਮਨਮੁਖ ਫਿਰੇ, ਹੈਂ, ਉਤ ਬਤਾਏ ਫਿਰਦੇ ਆ, ਨਾ ਜਾਣਹਿ ਸਤਿਗੁਰ। ਉਹ ਸਤਿਗੁਰੂ ਦੀ, ਗੁਰੂ ਦੀ ਮਹਿਮਾ ਨੂੰ ਨਹੀਂ ਜਾਣਦੇ। ਹਉਮੈ ਅੰਦਰ ਲਾਗ, ਉਹਨਾਂ ਦੇ ਅੰਦਰ ਹਉਮੈ ਰੂਪੀ ਲਾਗ ਲੱਗੀ ਹੋਈ ਹੈ, ਲਾਗਾ ਲੱਗਾ ਹੈ, ਬਿਮਾਰੀ ਲੱਗੀ ਹੋਈ ਹੈ। ਕਹਿੰਦੇ ਮਹਾਰਾਜ ਫੇਰ ਇਹ ਬਖਸ਼ਿਸ਼ ਕਿਹਨਾਂ ਤੇ ਹੁੰਦੀ ਹੈ? ਮਹਾਰਾਜ ਕਹਿੰਦੇ ਨਾਨਕ ਸ਼ਬਦ ਰਤੇ ਹਰ ਨਾਮ ਰੰਗਾਏ ਬਿਨ ਭੈ ਕੇਹੀ ਲਾਗ। ਕਹਿੰਦੇ ਜਿਹੜੇ ਸ਼ਬਦ ਵਿੱਚ ਰਤੇ ਰੰਗੇ ਗਏ ਤੇ ਨਾਮ ਜਪ ਕੇ ਆਪਣੇ ਆਪ ਨੂੰ ਰੰਗਾ ਲਿਆ, ਬਿਨ ਭੈ ਕੇਹੀ ਲਾਗ, ਬਿਨਾਂ ਗੁਰੂ ਦੇ ਭੈ ਤੋਂ ਕੇਹੀ ਕਿਸ ਤਰ੍ਹਾਂ ਦੀ, ਇਹ ਗੁਰੂ ਦੇ ਪਿਆਰ ਦੀ ਲਾਗ ਨਹੀਂ ਲੱਗਦੀ, ਬੁਰਾਈ ਦੀ ਲਾਗ ਤਾਂ ਲੱਗ ਜਾਂਦੀ। ਹੁਣ ਬੁਰੇ ਕੋਲ ਬੈਠਾਂਗੇ, ਬੁਰਾਈ ਦੀ ਲਾਗ ਲੱਗੂਗੀ ਨਾ। ਹੁਣ ਕਾਲਾ ਭਾਂਡਾ ਫੜੋਗੇ, ਜਿੰਨਾ ਮਰਜ਼ੀ ਵੱਜ ਜਾਓ, ਉਹ ਕਾਲਕ ਦੀ ਲਾਗ ਲੱਗ ਜਾਣੀ। ਬੁਰੇ ਬੰਦੇ ਕੋਲ ਬੈਠੋ, ਹੁਣ ਠੇਕੇ 'ਤੇ ਜਾ ਕੇ ਬਹਿ ਜਾਓ, ਭਾਵੇਂ ਉੱਥੇ ਦੁੱਧ ਹੀ ਪੀਓ, ਅਗਲੇ ਨੇ ਇਹ ਕਹਿਣਾ ਬੋਤਲ ਪੀਂਦਾ ਹੈ। ਬੁਰੇ ਕੋਲ ਬੰਦੇ ਬਹਿਣ ਨਾ, ਨਾ ਵੀ ਬੁਰਾਈ ਕਰੋ, ਫੇਰ ਵੀ ਕੋਈ ਨਾ ਕੋਈ ਕਲੰਕ ਜ਼ਰੂਰ ਲੱਗੂਗਾ। ਇਸ ਕਰਕੇ ਫਿਰ ਜਿਹੜੀ ਚੰਗੀ ਸੰਗਤ ਆ, ਉਹੀ ਠੀਕ ਆ। ਬਿਨ ਭੈ ਕੇਹੀ ਲਾਗ, ਬਿਨਾਂ ਗੁਰੂ ਦੇ ਭੈ ਵਿੱਚ ਆਇਆਂ, ਹਾਂਜੀ, ਕੇਹੀ ਲਾਗ, ਕਿਹੋ ਜਿਹੀ ਲਾਗ ਲੱਗੂਗੀ? ਜੇ ਤਾਂ ਗੁਰੂ ਦੇ ਭੈ ਵਿੱਚ ਆ, ਪ੍ਰੇਮ ਆ ਮਨ 'ਚ, ਫਿਰ ਤਾਂ ਚੰਗੇ ਪਾਸੇ ਜਾਊਗਾ। ਤੇ ਜਿਹੜਾ ਬੰਦਾ ਫਿਰ ਕਹਿੰਦਾ ਭਈ ਘਰ ਵਾਲਾ ਘਰ ਨਹੀਂ, ਸਾਨੂੰ ਕਿਸੇ ਦਾ ਡਰ ਨਹੀਂ, ਹਾਂਜੀ, ਤੇ ਉਹ ਬੰਦਾ ਫਿਰ ਬੁਰਾਈ ਦਾ ਸ਼ਿਕਾਰ ਹੋ ਜਾਂਦਾ। ਇਸ ਕਰਕੇ ਬਿਨ ਭੈ ਕੇਹੀ ਲਾਗ, ਬਿਨਾਂ ਉਹਦੇ ਭੈ ਵਿੱਚ ਰਿਹਾਂ, ਕਹਿੰਦੇ ਆ ਫਿਰ ਬਿਨਾਂ, ਹਾਂਜੀ, ਨਾਮ ਰੰਗ 'ਚ ਰੰਗੇ ਜਾਣ ਵਾਸਤੇ ਉਹਦੇ ਡਰ ਵਿੱਚ ਅਦਬ ਤੋਂ ਬਿਨਾਂ, ਹਾਂਜੀ, ਇਹਨੂੰ ਪਾਰ ਉਤਾਰਾ ਨਹੀਂ ਮਿਲਦਾ ਹੈ। ਹਾਂਜੀ, ਤੇ ਲਾਗ ਮਾਅਨੇ ਹੁੰਦਾ ਪਾਹ ਲਾਉਣੀ, ਜਿਵੇਂ ਕੱਪੜਾ ਰੰਗਦੇ ਆ ਨਾ, ਪਹਿਲਾਂ ਉਹਨੂੰ ਪਾਹ ਦਿੰਦੇ ਆ, ਫਿਰ ਰੰਗ ਸੋਹਣਾ ਚੜ੍ਹਦਾ। ਇਸ ਕਰਕੇ ਕਹਿੰਦੇ ਆ, ਬਿਨਾਂ ਉਹਦੇ ਭੈ ਤੋਂ, ਉਹਦੇ ਪਿਆਰ ਤੋਂ ਬਿਨਾਂ, ਹਾਂਜੀ, ਅਦਬ ਤੋਂ ਬਿਨਾਂ, ਹਾਂਜੀ, ਸਤਿਕਾਰ ਤੋਂ ਬਿਨਾਂ ਪਾਹ ਜਿਹੜੀ ਹੈ ਉਹ ਨਹੀਂ ਲੱਗਦੀ ਹੈ। ਕਿਉਂਕਿ ਮਹਾਰਾਜ ਕਹਿੰਦੇ ਜਿਹੜੇ ਗੁਰੂ ਦੇ ਸ਼ਬਦ 'ਚ ਰੰਗੇ ਗਏ, ਉਹ ਪਰਮਾਤਮਾ ਦੇ ਨਾਮ 'ਚ ਰੰਗੇ ਗਏ। ਬਿਨਾਂ ਪਾਹ ਤੋਂ ਬਿਨਾਂ ਪੱਕਾ ਰੰਗ ਨਹੀਂ ਚੜ੍ਹਦਾ। ਨਾਮ ਰੰਗ ਵਿੱਚ, ਹਾਂਜੀ, ਰੰਗਣ ਵਾਸਤੇ ਨਿਰੰਕਾਰ ਪਰਮੇਸ਼ਰ ਦਾ ਡਰ, ਅਦਬ ਤੋਂ ਬਿਨਾਂ ਇਹਨੂੰ ਲਾਗ ਨਹੀਂ ਲੱਗਦੀ। ਹਾਂਜੀ, ਤੇ ਜਿਹੜੇ ਫਿਰ ਗੁਰਮੁਖ ਪਿਆਰੇ ਆ, ਉਹ ਸੰਗਤ ਕਰਦੇ ਆ, ਸੰਗਤ ਵਿੱਚ ਆ ਕੇ ਫਿਰ, ਹਾਂਜੀ, ਕਹਿੰਦੇ ਨਾ, ਰੰਗ ਲਾਗਤ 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 ਹੈ, ਭਉ ਭਾਗਤ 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 ਹੈ। ਖਰਬੂਜਾ ਵੀ ਕਹਿੰਦੇ ਖਰਬੂਜੇ ਨੂੰ ਦੇਖ ਕੇ ਬਦਲਦਾ ਨਾ, ਕਿ ਨਹੀਂ? ਉਹ ਇੱਥੇ ਚੰਦਨ ਦਾ ਬੂਟਾ ਲਾਇਆ, ਉਹ ਵਧੇ ਫੁੱਲੇ ਨਾ, ਤੇ ਬੜਾ ਯਤਨ ਕੀਤਾ। ਉਹ ਪ੍ਰੇਮੀ ਆ, ਉਹ ਕਹਿੰਦੇ ਜੀ ਇਹਦੇ ਨਾਲ ਇੱਕ ਪੌਦਾ ਲਾਉਣਾ ਪੈਂਦਾ। ਮੈਂ ਕਿਹਾ ਉਹ ਦੱਸੋ। ਕਹਿੰਦੇ ਟਕੋਨੇ ਦਾ ਪੌਦਾ। ਆਮ ਸੜਕਾਂ ਦੇ ਫੁੱਟਪਾਥ ਜਿਹਾ ਬਣਾਇਆ ਨਾ, ਉੱਥੇ ਪੀਲੇ ਪੀਲੇ ਫੁੱਲਾਂ ਵਾਲੇ, ਉਹ ਟਕੋਨੇ ਦਾ। ਕਹਿੰਦੇ ਉਹ ਲਾਈਏ, ਫੇਰ ਇਹ ਵਧਦਾ ਫੁੱਲਦਾ।
ਹਾਂਜੀ, ਇਸ ਤਰ੍ਹਾਂ ਹੁਣ ਜਿਹੜੇ ਮਾਲੀ ਆ, ਉਹਨਾਂ ਨੂੰ ਪਤਾ ਨਰ ਮਾਦਾ ਬੂਟੇ ਹੁੰਦੇ ਆ, ਉਹ ਵਧਦੇ ਆ। ਇਸੇ ਤਰ੍ਹਾਂ ਹੀ ਸੰਗਤ ਦੇ ਵਿੱਚ ਆ ਕੇ ਹੀ ਇਹ ਪ੍ਰੇਮ ਦੀ, ਸ਼ਰਧਾ ਦੀ, ਭਗਤੀ ਦੀ ਪਾਹ ਲੱਗਦੀ ਹੈ, ਫਿਰ ਉਹ ਬੰਦਾ ਤੁਰਦਾ। ਤੇ ਇਸ ਕਰਕੇ ਕਈ ਵਾਰੀ ਬੰਦੇ ਬੜੇ ਕੁਸੰਗਤ 'ਚ ਫਸੇ ਹੁੰਦੇ ਆ, ਸੰਗਤ 'ਚ ਆ ਕੇ ਉਹਨਾਂ ਦੇ ਜੀਵਨ ਪਲਟ ਜਾਂਦੇ ਆ। ਕਈ ਬੰਦਿਆਂ ਨੂੰ ਤੁਸੀਂ ਬਹੁਤ ਚੰਗੇ ਕਹਿੰਦੇ ਆ, ਉਹਨਾਂ ਨੂੰ ਕੁਸੰਗ ਹੋ ਜਾਏ ਤੇ ਉਹ ਮਾਰ ਖਾ ਜਾਂਦੇ ਆ। ਅਸਰ ਆ। ਤੇ ਕੁਸੰਗ ਦਾ ਛੇਤੀ ਅਸਰ ਪੈਂਦਾ ਸਗੋਂ, ਸੰਗਤ ਦਾ ਘੱਟ ਅਸਰ ਪੈਂਦਾ। ਇਸ ਕਰਕੇ ਜਿਹੜੀ ਸਤ ਸੰਗਤ ਕਰਨੀ, ਇਹ ਬੜੀ ਸ਼ੁਭ ਹੈ। ਇਹਦੇ ਬਾਰੇ ਵਿਚਾਰ ਮਹਾਰਾਜ ਨੇ ਦਰਸਾਈ ਹੈ। ਤੇ ਇਹ ਪਵਿੱਤਰ ਵਿਚਾਰਾਂ ਜੇ ਹਿਰਦੇ ਧਾਰਨ ਕਰਾਂਗੇ, ਫਿਰ ਸਾਡਾ ਸਮਾਂ ਸਫਲ ਹੋ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।